ਸ਼੍ਰੀ ਅਕਾਲ ਤੱਕ ਦੇ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਬਾਬਾ ਰਣਜੀਤ ਸਿੰਘ ਟੰਡਰਿਆਂ ਵਾਲੇ ਨੂੰ ਸਿੱਧੀ ਚੇਤਾਵਨੀ ਰਣਜੀਤ ਸਿੰਘ ਟੰਡਰਿਆਂ ਵਾਲੇ ਸਮੇਤ ਸਮੂਹ ਸਿੱਖ ਜਥੇਬੰਦੀਆਂ ਸੰਪਰਦਾਵਾਂ ਅਤੇ ਡੇਰੀਆਂ ਨੂੰ ਸ਼੍ਰੀ ਅਕਾਲ ਤੱਕ ਤਾਂ ਸਾਹਿਬ ਵਿਖੇ ਆ ਕੇ ਆਪਣੇ ਮਸਲੇ ਰੱਖਣ ਤੇ ਇਕੱਠੇ ਹੋ ਕੇ ਸਿੱਖੀ ਦੇ ਪ੍ਰਚਾਰ ਨਾਲ ਜੁੜਨ ਦਾ ਦਿੱਤਾ ਸੱਦਾ ਰਣਜੀਤ ਸਿੰਘ ਟੰਡਰਿਆਂ ਵਾਲੇ ਨੂੰ ਸ਼੍ਰੀ ਅਕਾਲ ਤੱਕ ਤਾਂ ਸਾਹਿਬ ਆਉਣ ਦਾ ਦਿੱਤਾ ਸੱਦਾ ਓ ਜੀ ਸਾਨੂੰ ਨਾ ਗੁਰੂ ਨੇ ਬਾਣੀ ਦੇ ਵਿੱਚ ਆਖਿਆ ਕਿ ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਡੰਦੇ ਸਾਡੇ ਚੰਮ ਦੇ ਜੁੱਤੇ ਵੀ ਬਣ ਜਾਣ ਤੇ ਗੁਰਸਿੱਖਾਂ ਦੇ ਪੈਰਾਂ 'ਚ ਪੈ ਜਾਣ ਤੇ ਉਹ ਚੰਗੀ ਗੱਲ ਆ ਸਾਨੂੰ ਸਾਡੇ ਗੁਰੂ ਦੀ ਬਾਣੀ ਨੇ ਜੋੜਨਾ ਦੱਸਿਆ ਕਠੇ ਹੋ ਕੇ ਤੁਰਨਾ ਦੱਸਿਆ ਤੋੜਨਾ ਨਹੀਂ ਦੱਸਿਆ ਠੀਕ ਆ ਕਈ ਵਾਰੀ ਗਲਤੀਆਂ ਹੁੰਦੀਆਂ ਪਰ ਜੇ ਕੋਈ ਸੱਚੇ ਦਿਲੋਂ ਸ਼੍ਰੀ ਅਕਾਲ ਤਖ ਸਾਹਿਬ ਦੀ ਸ਼ਰਨ ਆ ਜੇ ਤਾਂ ਗੁਰੂ ਸਾਡਾ ਬਖਸ਼ੇਂਦਾ ਉਹ ਬਖਸ਼ਦਾ ਦੂਜੀ ਗੱਲ ਧਰਮ ਪਰਵਰਤਨ ਮੈਂ ਕੱਲ 6 ਪਿੰਡਾਂ ਦੇ ਵਿੱਚ ਗੁਰਦਾਸਪੁਰ ਦਾ ਹੀ ਪ੍ਰੋਗਰਾਮ ਲਿਖਿਆ ਹਰ 10 ਕਿਲੋਮੀਟਰ ਬਾਅਦ ਪਰ ਉੱਥੇ ਮੈਂ ਪੈਰਲਰ ਜੋ ਕੁਝ ਦੇਖਿਆ ਉਹ ਬੜਾ ਗੰਭੀਰ ਆ ਕੱਠ ਵੱਡੇ ਆ ਮੈਂ ਪ੍ਰੇਮ ਦੀ ਗੱਲ ਕਰ ਰਿਹਾ ਆ ਆਪਾਂ ਧਰਮ ਪਰਵਰਤਨ ਦੇ ਮਸਲੇ ਤੇ ਸਾਰੀ ਕੌਮ ਨੂੰ ਇਕੱਠਾ ਕਰਨਾ ਚਾਹੁੰਦੇ ਆ ਤਾਂ ਕਿ ਧਰਮ ਪ੍ਰਚਾਰ ਦੀ ਲਹਿਰ ਇਕੱਠੇ ਹੋ ਕੇ ਚੱਲੇ ਉਹਦੇ ਤਹਿਤ ਮੈਂ ਸਾਰਿਆਂ ਨੂੰ ਅਪੀਲ ਕੀਤੀ ਹੈ ਸਾਰਿਆਂ ਦੇ ਵਿੱਚ ਮੈਂ ਜਿਸ ਧਰਤੀ ਤੇ ਖੜਾ ਆ ਇਹ ਮੈਤੇ ਦੇ ਨੇੜੇ ਆ ਦਮਦਮੀ ਟਕਸਾਲ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਾਈ ਰਾਮ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਭਾਈ ਮਰੀਕ ਸਿੰਘ ਜੀ ਜਨਾਲਾ ਇਹਦੇ ਤੋਂ ਇਲਾਵਾ ਨਾਨਕਸਰ ਸੰਪਰਦਾਵਾਂ ਪਰਬੰਧਕ ਕਮੇਟੀ ਦੇ ਵੱਲੋਂ ਹੀ ਇਹ ਲਹਿਰ ਚੱਲ ਰਹੀ ਆ ਸ਼ਤਰ ਸ਼ਾਇਆ ਸ੍ਰੀ ਅਕਾਲ ਤਖਤ ਸਾਹਿਬ ਦੀ ਆ ਔਰ ਮੈਂ ਇਹਦੇ ਤੇ ਵਿਸ਼ੇਸ਼ ਬੇਨਤੀ ਸਾਰੇ ਪ੍ਰਚਾਰਕਾਂ ਨੂੰ ਕੀਤੀ ਆ ਡ੍ਰਿੰਗਾਲੇ ਜਿਉ ਪੰਥ ਦੀ ਮੁੱਖ ਧਾਰਾ ਚਾਣ ਕੇ ਪਰੰਪਰਾਵਾਂ ਦੀ ਗੱਲ ਕਰਦੇ ਆ ਔਰ ਅਕਾਲ ਤਖਤ ਸਾਹਿਬ ਦੀ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ ਫੇਰ ਚੱਲਣ ਇਹ ਮੇਰੀ ਰੀਜ ਆ ਅਮਰਤ ਸੰਚਾਰ ਉਹ ਪਿੰਡ-ਪਿੰਡ ਕਰਾਉਣ ਜੇਵੇ ਉਹਨਾਂ ਦਾ ਇੱਕ ਬਿਆਨ ਆਇਆ ਕਿ ਮੈਂ ਆਪ ਖੁਦ ਪੰਜਾਂ ਪਿਆਰਿਆਂ 'ਚ ਸ਼ਾਮਲ ਹੋਊਂਗਾ ਤੇ ਜਦੋਂ ਪੰਜ ਬਾਣੀਆਂ ਦਾ ਪਾਠ ਹੁੰਦਾ ਉਹਦੇ ਵਿੱਚ ਜਪਜੀ ਸਾਹਿਬ ਜ압 ਸਾਹਿਬ ਤਾਂ ਪ੍ਰਸਾਦ ਸੁਬਈਏ ਕਬਿਓ ਬਾਣ ਚ ਬੇਨਤੀ ਚੌਪਈ ਤੇ ਅਨੰਦ ਸਾਹਿਬ ਉਹਨਾਂ ਨੇ ਇਹ ਕਿਹਾ ਵੀ ਮੈਂ ਵੀ ਸ਼ਾਮਲ ਹੋਊਂਗਾ ਮੈਨੂੰ ਵਧੀਆ ਲੱਗਾ ਉਹ ਪਈ ਉਹ ਉਹ ਵੀ ਇਹ ਮਹਿਸੂਸ ਕਰਦੇ ਆ ਕਿ ਹੁਣ ਸਮਾਂ ਇਕੱਠੇ ਹੋ ਕੇ ਚੱਲਣ ਦਾ ਵਾ ਉਹ ਵੀ ਅਕਾਲ ਤਖਤ ਸਾਹਿਬ ਤੇ ਆਉਣ ਆਪਣਾ ਪੱਖ ਲੈ ਕੇ ਪੰਜ ਸਿੰਘ ਸਹਿਬਾਨਾਂ ਦੀ ਕਤਰਦਾ ਜ ਉਹਨਾਂ ਦਾ ਵੀ ਮਸਲਾ ਵਿਚਾਰਿਆ ਜਾਊਗਾ ਗੁਰੂ ਸਾਡਾ ਗਲੇ ਲਾਉਂਦਾ ਵਾ ਸਾਰਿਆਂ ਨੂੰ ਗੁਰੂ ਨੇ ਗਲੇ ਲਾਉਣ ਲਈ ਆਖਿਆ ਜੋ ਸ਼ਰਨ ਆਵੇ ਤਿਸ ਕੰਠ ਲਾਵੇ ਇਹ ਬਿਰਧ ਸੁਆਮੀ ਸੰਦਾ ਜਿਹੜਾ ਵੀ ਸ਼ਰਨ ਆਊਗਾ ਗੁਰੂ ਨੇ ਗਲੇ ਲਾਇਆ ਧਰਮ ਪ੍ਰਚਾਰ ਦੀ ਲਹਿਰ ਦੇ ਤਹਿਤ ਮੈਂ ਚਾਹੁੰਨਾ ਮੈਂ ਭਾਵੇਂ ਬਾਬਾ ਦਲੇਰ ਸਿੰਘ ਖੇੜੀ ਵਾਲੇ ਆਇਦਰ ਡਾਕਟਰ ਸ਼ਿਵ ਸਿੰਘ ਹੋਣੀ ਆ ਹੋਰ ਵੀ ਬੜੇ ਪ੍ਰਚਾਰਕ ਹੈਗੇ ਨੇ ਨਾਮੀ ਉਹ ਸਾਰੇ ਦੇ ਸਾਰੇ ਜਿਹੜੇ ਰੋਜ਼ ਹੀ ਬੋਲਦੇ ਆ ਉਹ ਆਪਾਂ ਇਕੱਠੇ ਹੋ ਕੇ ਧਰਮ ਪ੍ਰਚਾਰ ਦੀ ਲਹਿਰ ਦੇ ਵਿੱਚ ਸਹਿਯੋਗ ਕਰੀਏ ਇਸ ਕਰਕੇ ਮੈਂ ਸਾਰਿਆਂ ਤੋਂ ਸਹਿਯੋਗ ਦੀ ਆਸ ਕਰਦਾ ਤੇ ਜਿਹੜੀ ਇਕਤਰਤਾ ਸਦਣੀ ਆ ਕਿਸ ਮਸਲੇ ਦੇ ਸਦਣੀ ਆ ਦੂਜੀ ਅਸੀਂ ਸਦਣੀ ਆ ਫਿਲਮਾਂ ਦੇ ਮਸਲੇ ਤੇ ਵੱਖ-ਵੱਖ ਵਿਦਵਾਨ ਸਦਣੇ ਆ ਉਨ੍ਹਾਂ ਦੇ ਸੁਝਾਵਾਂ ਦੇ ਤਹਿਤ ਫਿਰ ਅਗਲੇ ਗੁਰਮਤੇ ਹੋਣਗੇ ਕਿਉਂਕਿ ਬਹੁਤ ਸਾਰੇ ਕੰਮ ਸिखਾਂ ਲਈ ਕਰਨ ਵਾਲੇ ਹੈਗੇ ਆ ਤੇ ਉਹ ਕਰਨੇ ਚਾਹੀਦੇ ਆ ਮੈਂ ਵੀ ਇੱਕ ਇੱਕ ਪ੍ਰਚਾਰ ਦਾ ਜ਼ਰੀਆ ਬਣਦਾ ਦੇਖੋ ਪਰ ਉਹਦੀ ਉਹਦੀ ਕੀ ਰੂਪਰੇਖਾ ਹੋਵੇ ਗੁਰੂਆਂ ਦੇ ਕਿਰਦਾਰ ਨਹੀਂ ਕਰ ਸਕਦਾ ਗੁਰੂ ਪਰਿਵਾਰ ਦੇ ਨਹੀਂ ਕਰ ਸਕਦਾ ਸਾਡੇ ਸ਼ਹੀਦਾਂ ਦੇ ਨਹੀਂ ਕਰ ਸਕਦਾ ਇਤਿਹਾਸ ਜਿਹੜਾ ਵਾ ਉਹ ਸਾਖੀ ਦਾ ਮਸਲਾ ਵਾ ਝਾਕੀ ਦਾ ਨਹੀਂ ਆ ਸਾਡੀਆਂ ਪਰੰਪਰਾਵਾਂ ਆ ਐਸਜੀਪੀਸੀ ਦੇ ਮਤੇ ਆ ਉਹਦੇ ਸਬੰਧੀ ਵੀ ਇੱਕ ਜਿਹੜੀ ਆਪਣੀ ਹੈਗੀ ਆ ਇਕਤਰਤਾ ਸਿੱਖ ਵਿਦਵਾਨਾਂ ਦੇ ਨਾਲ ਸਿੱਖ ਜਥੇਬੰਦੀਆਂ ਨਾਲ ਹੋਊਗੀ। ਤੋਂ ਇਹ ਦੋਨੇ ਮਸਲੇ ਆ ਮਾ ਪਰ ਸਭ ਤੋਂ ਅਹਿਮ ਆ ਧਰਮ ਪਰਿਵਰਤਨ ਦਾ ਮਸਲਾ। ਉਹਦੇ ਲਈ ਅਸੀਂ ਚਾਹੁੰਦੇ ਆ ਵੀ ਸਾਰੇ ਸਹਿਯੋਗ ਕਰਨ ਆਪਾਂ ਇਕੱਠੇ ਹੋ ਕੇ ਚੱਲੀਏ ਔਰ ਅਸੀਂ ਇਕੱਠੇ ਹੋ ਕੇ ਚੱਲ ਸਕਦੇ ਆ। ਉਹ ਵੇਖੋ ਵੈਸੇ ਤੇ ਮੈਂ ਪਹਿਲਾਂ ਵੀ ਕਹਿੰਨਾ ਵੀ ਸਿੱਖ ਜਿਹੜਾ ਗੁਰੂ ਨਾਲ ਜੁੜਿਆ ਉਹ ਤੇ ਨਹੀਂ ਕਰਦਾ। ਪਰ ਲਾਲਚ ਦੇ ਕੇ ਜੇ ਕੋਈ ਅੱਜ ਇੱਧਰ ਜਾ ਰਿਹਾ ਕੱਲ ਉੱਧਰ ਚੱਲ ਜੂ। ਉਧਾਰਨੇ ਜਟੰਡਾ ਤੇ ਹਾਲੇ ਹੋਈਆ ਦਸਵੰਦ ਹਰ ਸਿੱਖ ਦਸਵੰਦ ਕੱਢਦਾ ਹਰ ਪਿੰਡ ਦਾ ਬੰਦਾ ਆਪਣੇ ਪਿੰਡ ਦਾ ਦਸਵੰਦ ਪਿੰਡ 'ਚ ਲਾਵੇ ਜਿਹੜਾ ਕੋਈ ਗਰੀਬ ਸਿੱਖ ਆ ਜਾਂ ਗਰੀਬ ਧੀ ਆ ਧੀ ਦੇ ਵਿਆਹ ਤੇ ਗਰੀਬ ਸਿੱਖ ਦੇ ਬੱਚੇ ਤੇ ਪੜ੍ਹਾਈ ਤੇ ਖਰਚਾ ਕਰਦੇ ਤੇ ਕੋਈ ਕੋਈ ਨਹੀਂ ਆ ਸਿੱਖਾਂ ਦੇ ਕੋਲ ਮਾਇਆ ਦੀ ਕਮੀ ਥੋੜਾ ਸਾਰੇ ਮੈਕਚਰ ਕਰਨੀ ਗੱਲ ਪਰ ਮੈਂ ਰਣਜੀਤ ਸਿੰਘ ਡਰੀਪ ਸਰ ਆਪਣਾ ਨਾਮ ਦਸਤਕ ਪਿੰਡ ਦਾ ਨਾਮ ਦਸ ਮੈਂ ਸ਼ੇਂਦਰ ਸਿੰਘ ਬੱਲ ਸਾਫਕਾ ਸਪਿੰਗ ਪਿੰਡ ਬਕਾਲਾ ਸਰ ਜੀ ਕੀ ਕਰ ਚਾਹੋਗੇ ਚਿਰਕਾ ਕੱਪ ਦੇ ਜਿਹੜਾ ਰਾਜੀ ਤੇ ਪੋਜੀਟਿਵ ਮਲਟੀਪਲ ਲਾਨ ਕਰਕੇ ਗਿਆ ਜੀ ਜਿਹੜਾ ਜੀ ਕਾਲ ਤੱਕ ਦੇ ਇਥੇ ਆਏ ਨੇ ਬੁਰਗਾਲ ਸਾਹਿਬ ਤੇ ਬੜੇ ਉਹਨਾਂ ਮਿੱਠੇ ਸੁਭਾਅ ਨਾਲ ਚੰਗੇ ਤਰੀਕੇ ਨਾਲ ਲੋਕਾਂ ਨੂੰ ਇਸ ਜੋ ਲਹਿਰ ਚੱਲ ਰਹੀ ਹੈ ਇਹਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਕਿਹਾ ਵੀ ਧਰਮ ਪਰਵਰਤਨ ਜੋ ਹੋ ਰਿਹਾ ਹੈ ਇਹਨਾਂ ਨੂੰ ਸਾਵਧਾਨ ਸੰਗਤਾਂ ਰੜ ਕੇ ਇਹਨਾਂ ਨੂੰ ਥਲ ਪਾਈਏ ਤੇ ਆਪਾਂ ਸਾਰੇ ਗੁਰੂ ਵਾਲੇ ਬਣ ਕੇ ਗੁਰੂ ਦੇ ਆਸ਼ਰੇ ਚ ਚੱਲੀਏ ਕਿ ਨਹੀਂ ਸੜਤ ਕੱਲੀ ਜੀ ਸੰਗਤ ਆਜਕਲ ਵਾਡੀਆਂ ਦੇ ਦੇ ਨੇ ਲੋਕੀ ਕਣਕਾਂ ਕੱਟ ਰਹੇ ਆ ਪਰ ਖੇ ਵੀ ਲੋੜ ਮੁਤਾਬਕ ਸੰਗਤਾਂ ਕਾਫੀ ਹਰੌਣਕ ਹੋ ਗਈ ਗੁਰੂ ਘਰ ਦੇ ਵਿੱਚ ਹੀ ਹੈ ਲੱਗਦਾ ਕਿ ਸੱਤਾਂ ਨੂੰ ਤ੍ਰਿਸਾ ਦਾ ਫੈਸਲਾ ਜੋ ਬੰਨਣਾ ਚਾਹੀਦਾ ਸੀ ਬਿਲਕੁਲ ਜੀ ਬਿਲਕੁਲ ਵਧੀਆ ਹੈ ਫੈਸਲਾ ਇਹਨਾਂ ਦਾ ਵਧੀਆ ਨਾ ਸ਼ਰਾਹ ਦਿੱਤੀ ਹੈ ਤੇ ਲੋਕੀ ਕੋਸ਼ਿਸ਼ ਗੱਲ ਦੇ ਵਿੱਚ ਵੀ ਚਰਮ ਪ੍ਰਵਰਤਨ ਨੂੰ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਪਰਟیز